ਹਾਂਜੀ ਦੋਸਤੋ, ਜਿਹੜਾ ਮੋਗਾ ਵਿਖੇ 2 ਦਿਨ ਪਹਿਲਾਂ ਨਾਨਕਸਰ ਵਾਲੇ ਬਾਬੇ ਲੱਖੇ ਦੀ ਗੱਡੀ ਦਾ ਐਕਸੀਡੈਂਟ ਹੋਇਆ, ਜਿਸ ਨਾਲ ਦੋ ਵਿਅਕਤੀਆਂ ਦੀ, ਇੱਕ ਔਰਤ ਤੇ ਇੱਕ ਮਰਦ ਦੀ ਮੌਤ ਹੋ ਚੁੱਕੀ ਆ। ਤੇ ਆਹ ਉੱਥੋਂ ਦੀ ਉਸ ਵੇਲੇ ਦੀ ਤਸਵੀਰ ਆ ਗਈ, ਜਿਸ ਦੇ ਵਿੱਚ ਬਾਬਾ ਭੱਜਦਾ ਨਜ਼ਰ ਆ ਰਿਹਾ ਤੇ ਉਹਦੀ ਗੱਡੀ ਵਿੱਚੋਂ ਨਾ ਤੰਬਾਕੂ ਕੂਲਿਪਾਂ ਦੇ ਮੰਨ ਲਓ ਵੀ ਪੁੜੀਆਂ ਮਿਲੀਆਂ ਨੇਗੀਆਂ, ਤੰਬਾਕੂ ਦੇ ਪੁੜੀਆਂ ਮਿਲੀਆਂ ਨੇ। ਤੇ ਹੁਣ ਦੇਖ ਲਓ ਵੀ ਇਹ ਚਿੱਟੀ ਸਿਉਂਕ ਜਿਹੜੀ ਆਪਣੇ ਸਿੱਖ ਪੰਥ ਨੂੰ ਚੁੰਬੜੀ ਹੋਈ ਆ, ਕੀ ਕੀ ਕਾਰਨਾਮੇ ਕਰ ਰਹੀ ਆ। ਕੁਝ ਸਮਾਂ ਪਹਿਲਾਂ ਵੀ ਨਾਨਕਸਰ ਦੇ ਵਿੱਚ ਕਾਫੀ ਵਿਵਾਦ ਹੋਇਆ ਸੀਗਾ ਤੇ ਉੱਥੇ ਇੱਕ ਜੱਸੀ ਬਾਬਾ ਵੀ ਫੜਿਆ ਸੀ ਤੇ ਹੋਰ ਵੀ ਬਾਬੇ ਲੱਖੇ ਦੇ ਇਲਜ਼ਾਮ ਵੀ ਲੱਗੇ ਸੀਗੇ ਤੇ ਬਾਅਦ ਦੇ ਵਿੱਚ ਇੱਕ ਲੇਡੀਜ਼ ਮੁੱਕਰ ਗਈ ਸੀ, ਪਤਾ ਨਹੀਂ ਕੀ ਕਾਰਨ ਹੋਇਆ ਸੀ। ਤੇ ਦੇਖ ਲਓ ਵੀ ਇੱਕ ਬੰਦਾ ਭੱਜਦਾ ਵੀ ਉੱਥੇ ਨਜ਼ਰ ਆਏਗਾ, ਹੁਣ ਇਹ ਨਹੀਂ ਪਤਾ ਉਹ ਬਾਬਾ ਲੱਖਾ ਗਾ ਜਾਂ ਕੌਣ ਆਗਾ। ਤੇ ਦੇਖ ਲਓ ਵੀ ਇਹਨਾਂ ਦੇ ਦਿਨੋਂ ਦਿਨ ਕਾਰੇ ਕਾਰਨਾਮੇ ਮੂਹਰੇ ਆ ਰਹੇ ਨੇਗੇ। ਇੱਕ ਪਤੀ ਪਤਨੀ ਤੇ ਇੱਕ ਮਾਸੂਮ ਬੱਚੇ ਦੀ ਜਾਨ ਲੈ ਲਈ ਆ ਇਹਨਾਂ ਨੇ ਤੇ ਆਪਣੀ ਤੇਜ਼ ਰਫ਼ਤਾਰ ਗੱਡੀ ਨਾਲ ਟੱਕਰ ਮਾਰੀ ਆ। ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ।